ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਸਾਡੀ ਫਿਲਮ ਦਾ ਸ਼ੂਟ ਆ ਜੀ ਨਾਕਾ। ਫਿਲਮ ਸਾਡੀ ਨਾਕਾ। ਖੜੇ ਨੇ ਸਾਡੇ ਸਾਰੇ ਅਦਾਕਾਰ। ਆ ਬੈਠਾ ਕੀ ਹੈ ਕੁੱਕੜ ਸਿੰਘ ਤੇਰਾ ਨਾਂ ਓਏ?
ਟਿੱਡਾ ਸਿੰਘ।
ਟਿੱਡਾ ਸਿੰਘ, ਟਿੱਡਾ ਬਦਮਾਸ਼। ਤੇ ਆ ਸਾਡੇ ਆ ਗਏ ਸਬ ਇੰਸਪੈਕਟਰ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਬਾਈ ਆਪਣੀ ਆ ਰਹੀ ਹੈ ਮੂਵੀ, ਇੱਕ ਅੱਧੇ ਦਿਨ ਚ ਆ ਜੂਗੀ ਇਹ, ਤੇ ਵੱਧ ਤੋਂ ਵੱਧ ਸਪੋਰਟ ਕਰਿਓ, ਲਾਈਕ, ਕਮੈਂਟ, ਸ਼ੇਅਰ ਬਾਈ ਜ਼ਰੂਰ ਕਰਿਓ ਹਨਾ।
ਬਾਈ ਆ- ਬਾਈ ਅੱਜ ਦੱਸਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਪੁਲਿਸ ਮੁਲਾਜ਼ਮ ਆਮ ਜਨਤਾ ਨਾਲ ਕਿਵੇਂ ਲੁੱਟ ਖਸੁੱਟ ਕਰਦੇ ਹਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਤੇ ਆਪਣੇ ਇੱਧਰ ਵੀ ਖੜੇ ਨੇ ਆ ਸਾਰੇ।
ਆਹ ਕਿਹੜਾ ਬਾਈ ਆਪਣਾ ਬਿੱਲਾ ਬਦਮਾਸ਼ ਤੇ ਦੂਜਾ ਆਹ ਮੁੰਡਾ ਹੈਗਾ ਤਾਰੀ ਵਾਲਾ ਕਹਿੰਦੇ ਆ ਜਿਹਨੂੰ, ਤੇ ਆਹ ਜੱਗੀ ਡਾਉਣ।
ਆਹ ਮੁੰਡਾ ਆਹ ਮੁੰਡਾ ਹੈਗਾ ਪ- ਕਬੱਡੀ ਦਾ ਸਟਾਰ ਆ ਜੀ ਸਾਡੇ ਪਿੰਡ ਦਾ, ਸੁਪਰ ਸਟਾਰ।
ਹਾਂ ਬਾਈ।
ਇੱਕ ਦਿਨ ਬਣਨਾ ਹੈਗਾ।
ਤੇ ਆਹ ਟਿੱਡਾ ਬਦਮਾਸ਼, ਟਿੱਡਾ ਬਦਮਾਸ਼।
ਤੇ ਆ ਨਵਾਂ ਉੱਠਿਆ ਵੀਰੇ।
ਇਹ ਟਿੱਡਾ ਬਦਮਾਸ਼ ਹੈਗਾ।
ਆਹ ਪਰੇ ਤਜਿੰਦਰ ਸਿੰਘ ਏਐਸਆਈ ਖੜੇ ਨੇ।
ਲਓ ਜਿਪਸੀ ਤੇ ਆਪਣੀ ਵੀਡੀਓ ਸਟਾਰਟ ਆ ਗਈ ਜੀ, ਬਸ ਬਣਾ ਰਹੇ ਹਾਂ। ਤੇ ਆਪਣਾ ਬਾਈ, ਆਪਣਾ ਨਾਮ ਕੀ ਹੈ? ਤਜਿੰਦਰ। ਤਜਿੰਦਰ ਸਿੰਘ। ਸਾਰੇ ਖੜੇ ਨੇ। ਆਹ ਸਾਡੇ ਇੰਸਪੈਕਟਰ ਸਾਹਿਬ ਨੇ।
ਇੰਸਪੈਕਟਰ ਜਮਾ ਓਕੇ, ਰੈਡੀ ਆ ਬਾਈ।
ਕਿਉਂ ਜੀ, ਤਿਆਰ ਹੋ ਫਿਰ? ਚੱਕ ਦੀਏ ਕੰਮ ਨੂੰ।
ਚੱਕ ਲੋ, ਚੱਕ ਲੋ।
ਲੈ ਵੀਰੇ, ਵੀਡੀਓ ਕਰਿਓ ਵੱਧ ਤੋਂ ਵੱਧ ਸ਼ੇਅਰ।
ਲਾ ਲਿਆ ਨਾਕਾ ਬਾਈ ਉਰੇ ਹੁਣ ਆ ਜਿਪਸੀ ਬਸ ਗਾਹਾਂ ਕਰਦੇ ਆ ਤੇ ਕੱਟਦੇ ਆ ਦੋ ਚਲਾਣੇ, ਨਹੀਂ ਪਤਾ ਰੀਜਨਲ ਵੀ ਕੱਟਦੀ ਇੱਕ ਅੱਧਾ, ਹੁਣ ਵਰਦੀ ਦਾ ਪਾਵਾਂਗੀ।
ਹਾਂ, ਚਾਰ ਰੁਪਏ ਬਣ ਜਾਣਾ ਹਨਾ।
ਚਾਰ ਰੁਪਏ ਬਣ ਜਾਣਾ।
ਉਹ ਕਹਿੰਦੇ ਫਿਲਮ ਦਾ ਨਾਂ ਹੈ ਪੁਲਿਸ ਨਾਕਾ, ਆਏ ਨਹੀਂ ਪਤਾ ਹੁਣ ਕਿੰਨਾ ਕੁ ਦਾ ਪਾਊ ਪੜਾਕਾ। ਲੈ ਬਾਈ, ਖਿੱਚ ਕੇ ਦੱਬ ਕੇ ਰੱਖੋ ਕੰਮ।
ਕੋਈ ਗੱਲ ਨਹੀਂ।
ਆਹ ਟਿੱਡਾ ਬਦਮਾਸ਼ ਬੜਾ ਭੁੜਕਦਾ, ਕਿਉਂ ਟਿੱਡਿਆ? ਬੋਲ ਪਾ।
ਉਹ ਬਸ ਯਾਰ।
ਓਏ ਭੈਣਾ, ਦੱਸ ਦੇ ਵੀ ਸਾਡਾ ਚੈਨਲ ਆ SHAAN PUNJAB DEE।
ਉਹ ਬੋਲ ਪਿਆ ਕਰ।
ਐ ਤੇਰਾ ਆ ਲੈ, ਉਹ ਚੱਪਲਾਂ ਦੀ ਬਰਸਾਤ ਹੋਣ ਲੱਗੀ, ਕੱਟ ਦੋ ਹੁਣ ਵੀਡੀਓ।
ਤੂੰ ਤਾਂ ਬਥੇਰਾ ਬੋਲਦਾ ਹੁੰਦਾ ਹੁਣ ਬਸ ਯਾਰ। ਉਹ ਤਾਂ ਬਥੇਰਾ ਬੋਲਦਾ ਹੁੰਦਾ ਹੁਣ ਬਸ ਯਾਰ।